ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕਿਵੇਂ ਸਾਰੇ ਠੀਕ ਠਾਕ ਹੀ ਹੋਣਗੇ? ਲੋ ਜੀ, ਆਪਣਾ ਦੂਸਰਾ ਵਲੋਗ ਆ ਗਿਆ ਜੀ। ਸਾਰਿਆਂ ਨੇ ਪਹਿਲੇ ਵਲੋਗ ਨੂੰ ਬਹੁਤ ਪਿਆਰ ਦਿੱਤਾ ਤੇ ਦੂਜੇ ਵਲੋਗ ਨੂੰ ਵੀ ਇਸ ਤੋਂ ਜ਼ਿਆਦਾ ਪਿਆਰ ਦਿਓ। ਸਾਰੇ ਜਣੇ ਵਲੋਗ ਪੂਰਾ ਦੇਖਿਓ ਤੇ ਸਾਰੇ ਜਣੇ ਵਲੋਗ ਨਾਲ ਦੀ ਬਣੇ ਰਹੋ ਐਂਡ ਤੱਕ। ਦੀਦੀ ਉਹਨਾਂ ਦੇ ਕੋਲ ਚੱਲੇ ਆ, ਉਹਨਾਂ ਨੂੰ ਕੋਈ ਫੋਨ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ, ਐਦੀ ਚੱਲਾਂ ਆ ਬਿਨਾਂ ਦੱਸੇ ਪੁੱਛੇ। ਉੱਥੇ ਜਾ ਕੇ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਸਾਰਾ ਕੁਝ। Thank you ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕਿਵੇਂ ਕੀ ਹਾਲ ਚਾਲ ਸਾਰਿਆਂ ਦਾ ਜੀ? ਠੀਕ ਠਾਕ? ਆਪਾਂ ਜੀ ਕਟਿੰਗ ਕਰਾਉਣ ਆਏ ਆ ਆਪਣੇ ਭਰਾ ਤੋਂ। ਹਾਂਜੀ ਡਾਰਲਿੰਗ, ਉਧਰ ਕਹਿੰਦੇ ਕਾਸ਼ ਹੁਣੀ ਬਰਗਰ ਖਾਈ ਜਾਂਦੇ ਆ।
ਹਾਂਜੀ। ਆਓ ਭਾਈ।
ਕਾਸ਼ ਭਰਾਵਾ ਪੁੱਛ ਪੁੱਛ ਲਿਆ ਕਰ। ਉਹ ਆ ਕੀ ਹੋ ਗਿਆ?
ਮੈਂ ਤਾਂ ਆਪ ਹੀ ਮੰਗ ਕੇ ਖਾਦਾ ਨਾ ਬਣਾ।
ਕਾਸ਼ ਹੁਣੀ ਬਰਗਰ ਖਾਈ ਜਾਂਦੇ ਆ।
ਮੈਂ ਤਾਂ ਆਪ ਹੀ ਮੰਗ ਕੇ ਖਾਦਾ ਕੁੜੀਆਂ ਤੋਂ।
ਕੁੜੀਆਂ ਤੋਂ ਲੈ ਲੈ ਬਰਗਰ ਖਾਂਦਾ ਇਹ, ਸਾਨੂੰ ਪੁੱਛਦਾ ਨਹੀਂ ਹੈਗਾ ਨਾ ਵੀ।
ਹਾਂਜੀ, ਕੀ ਹਾਲ ਚਾਲ ਦੋਸਤੋ?
ਕੀ ਹਾਲ ਚਾਲ ਦੋਸਤੋ? ਤੇ ਸਾਰੇ ਠੀਕ ਹੀ ਹੋਣਗੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਟਿੰਗ ਕਰਾਉਣ ਲੱਗੇ ਆ, ਕਟਿੰਗ ਕਰਾ ਕੇ ਅੱਜ ਜਾਣਾ ਦੀਦੀ ਉਹਨਾਂ ਕੋਲ। ਉਹਨਾਂ ਨੂੰ ਆਪਾਂ ਦੱਸਿਆ ਨਹੀਂ ਹੈਗਾ, ਸਰਪ੍ਰਾਈਜ਼ ਦੇਣਾ ਉਹਨਾਂ ਨੂੰ, ਸਰਪ੍ਰਾਈਜ਼।
ਸਰਪ੍ਰਾਈਜ਼ ਦੇਣਾ।
ਮੈਂ ਕਿਹਾ ਜਲਦੀ ਜਲਦੀ ਕਟਿੰਗ ਕਰਦੇ ਭਰਾ ਨੂੰ ਕਿਹਾ, ਤੇ ਲੱਗੇ ਭਾਈ ਉਹਨੀ ਕਟਿੰਗ ਕਰਨਾ ਮਿੰਟੋ ਮਿੰਟ। ਲਓ ਜੀ, ਕਹਿੰਦੇ ਕਾਸ਼ ਭਰਾ ਨੇ ਅੱਤ ਕਰਾਤੀ ਆ।
ਗਾੜੀ ਚੈੱਕ ਕਰ
ਕਾਸ਼ ਨੇ ਕਟਿੰਗ ਕਰਤੀ ਆ ਜੀ ਕਹਿੰਦੇ। ਕਾਸ਼ ਭਰਾ ਧੰਨਵਾਦ ਤੇਰਾ ਬਹੁਤ ਬਹੁਤ, thank you ਮੇਰਾ ਵੀਰ।
ਓਕੇ ਆ ਭਾਜੀ। ਸੋਹਣੇ ਲੱਗਦਾ
ਲਓ ਜੀ,
ਸੋਹਣਾ ਮੁੰਡਾ।
ਅੱਧੇ ਪੰਪ ਇੰਨੇ ਪੰਪ। ਲਓ ਜੀ, ਕਾਸ਼ ਨੇ ਕਟਿੰਗ ਕਰਤੀ ਹੈ ਕਹਿੰਦੇ ਡਨ। ਤੇ ਹੁਣ ਆਪਾਂ ਘਰੇ ਜਾ ਕੇ ਕੱਪੜੇ ਕੁਪੜੇ ਪਾਈਏ ਤੇ ਨਿਕਲੀਏ ਇੱਧਰ ਨੂੰ। ਹਾਂਜੀ ਲਓ ਜੀ, ਆਪਾਂ ਹੋ ਗਏ ਆ ਜੀ ਰੈਡੀ ਤੇ ਕੱਪੜੇ ਕੁਪੜੇ ਪਾ ਲਏ ਆ ਤੇ ਤਿਆਰੀ ਹੈਗੀ ਆ ਜਾਣ ਦੀ। ਤੇ ਦੀਦੀ ਉਹਨਾਂ ਨੂੰ ਆਪਾਂ ਫੋਨ ਨਹੀਂ ਕੀਤਾ ਹੈਗਾ ਵੀ ਮੈਂ ਲੱਗਾ ਆਉਣ। ਤੇ ਬਾਕੀ ਸਾਰੇ ਜਣੇ ਬਲੌਗ ਨਾਲ ਬਣੇ ਰਹੋ। ਤੇ ਮੰਮੀ ਵੀ ਤਿਆਰ ਹੋਣ ਡਈ ਆ, ਮੈਂ ਤਾਂ ਹੋ ਗਿਆ ਤਿਆਰ। ਲੋ ਜੀ, ਹਜੇ ਮੰਮੀ ਤਿਆਰ ਹੀ ਨਹੀਂ ਹੋਈ ਹੈਗੀ। ਤੇ ਮੰਮੀ ਪਾ ਲਾ ਕੱਪੜੇ ਜਲਦੀ। ਮੰਮੀ ਮੇਰੇ ਕੱਪੜੇ ਰੱਖੀ ਜਾਂਦੀ ਪਈ ਅਜੇ ਤੱਕ। ਮੰਮੀ ਕਿੰਨਾ ਕੁ ਟਾਈਮ ਲਾਉਣਾ ਹੈ ਰੱਖਣ ਨੂੰ?
ਬਸ ਰੱਖ।
ਚੱਕ ਦੇ ਕੰਮ ਮਿੰਟੋ ਮਿੰਟ ਜੀ। ਮੰਮੀ ਲਾਵੇ ਗੇਟ ਨੂੰ ਜਿੰਦੇ, ਮੰਮੀ ਲਾਵੇ ਗੇਟ ਨੂੰ ਜਿੰਦੇ। ਚਲੀਏ ਹੁਣ, ਘੰਟਾ ਲੱਗ ਜਾਣਾ ਜਾਣ ਨੂੰ।
ਚਲੋ।
ਠੀਕ ਹੈ ਜੀ, ਲੋਕ ਨਾ ਬਣੇ ਰਹੋ। ਲਓ ਜੀ, ਪਹੁੰਚ ਗਏ ਆ ਕਹਿੰਦੇ। ਤੇ ਖੜਕਾਓ ਬੂਹਾ ਮਾੜਾ ਜਿਹਾ।
ਮੰਮੀ ਆ, ਮੈਨੂੰ ਕਹਿੰਦਾ ਮੁੰਡਾ ਹੈ ਤੂੰ ਬੜਾ ਚਲਾਕ ਆ ਤੂੰ।
ਇਹ ਕਿੱਦਾਂ ਵੇ ਹੈ?
ਬੰਦੇ ਨੂੰ ਬੁੱਧੂ ਬਣਾਉਣਾ ਤੂੰ।
ਇੱਧਰ ਆ। ਹਾਂ, ਲੈਟ ਮੂੰਹ ਤੇਰਾ ਦਿਖਦਾ ਲੈਟ 'ਚ।
ਆਇਆ ਹੁਣ ਅੰਦਰ ਇੱਥੇ ਗੱਡੀ।
ਤੇਲ ਚ ਵਾ ਤੇਲ, ਤੇਲ ਚ ਵਾ ਤੇਲ।
ਆ ਲਓ।
ਐ ਚਾਦਰ ਵਿਛਾਈ ਬੈਠੀ। ਹੋਰ ਭਾਜੀ ਕਿੱਦਾਂ ਵੇ?
ਮੈਂ ਨਵੀਂ
ਵਧੀਆ ਵਧੀਆ। ਲੋ ਜੀ ਪਹੁੰਚ ਗਏ ਆ।
ਨਵੀਂ ਚਾਦਰ ਵਿਛਾਈ, ਮੈਂ ਕਿਹਾ ਉਹ ਮੁੰਡਾ ਮੁੰਡਾ ਆਉਂਦਾ ਹੈ ਕੋਈ ਨਾਲ, ਮੈਨੂੰ ਇਹ ਨਮੂਨਾ ਦਾ।
ਤੂੰ ਕਿਹੜਾ ਚਾਦਰ ਵਿਛਾਈ ਹੈ? ਕਿੱਦਾਂ ਫਿਰ?
ਆਲੂ ਮੇਰਾ ਸੌ ਗਿਆ।
ਉਹ ਮੇਰਾ ਪੁੱਤ ਕਿੱਦਾਂ ਵੇ? ਹੈਲੋ ਕਰਦੇ ਸਾਰਿਆਂ ਨੂੰ। ਆਪਾਂ ਨਾ ਫੜ ਮਾਮੂ ਦਾ।
ਮੈਨੂੰ ਤਾਂ ਮੈਨੂੰ ਮੈਂ ਮੈਂ ਵੀ ਦਾਦੀ ਨੂੰ ਉੱਲੂ ਬਣਾ ਦਿੰਦੀ ਆ, ਦਾਦੀ ਨੇ ਮੈਨੂੰ ਵੀ ਬਣਾਤਾ।
ਕੀ ਕਹਿੰਦੀ ਦਾਦੀ?
ਤੇ ਦਾਦੀ ਕਹਿੰਦੀ ਸੀ ਮੈਂ ਮੈਂ ਦਵਾਈ ਲੈਣ ਜਾਣਾ ਤੇ ਦਾ- ਦਾਦੀ ਚਲ ਗਈ ਇਹ ਬੰਡ।
ਅੱਛਾ ਫੇਰ?
ਫਿਰ ਮੈਂ ਕਿਹਾ ਵਲੌਗ 'ਚ ਦੇਖ ਲਿਓ।
ਅੱਛਾ, ਦਾਦੀ ਤੈਨੂੰ ਉੱਲੂ ਬਣਾ ਗਈ ਵੇ ਹੈ।
ਔਰ ਮੈਂ ਦਾਦੀ ਨੂੰ ਹੁਣ ਉੱਲੂ ਬਣਾ ਕੇ ਆਉਣਾ।
ਦਾਦੀ ਨੂੰ ਤੂੰ ਕਿੱਦਾਂ ਉੱਲੂ ਬਣਾਉਣਾ
ਨਹੀਂ,
ਹੈ?
ਬਾਅਦ ਚ ਦੱਸਣਾ।
ਹੁਣ ਹੀ ਦੱਸ ਦੇ।
ਨਹੀਂ, ਮੂੰਹ ਦੀ ਬਾਹਰ ਦਾ ਕੈਮਰਾ।
ਅੱਛਾ, ਰੋਟੀ ਖਾਈਏ ਵੀ ਆਪਾਂ ਹੁਣ? ਰੋਟੀ ਖਾ ਲਈਏ। ਅਮਨ ਲਿਆਵੇ ਰੋਟੀ। ਕੀ ਲਿਆਂਦਾ ਬਣਾ ਕੇ ਇੱਧਰ? ਲੈ ਵੀ ਲੱਗ ਗਏ ਖਾਣਾ ਪਰੋਸਤਾ, ਚੱਕ ਦਿਓ ਕੰਮ। ਹਾਂ ਵੀ ਅਮਨ, ਤੂੰ ਦੇਖ, ਭੁੱਖ ਬਹੁਤ ਲੱਗੀ ਕਹਿੰਦੀ, ਰੋਟੀ ਲੱਗਿਆ ਖਾਣ ਆਪਾਂ ਸਾਰੇ ਜਣੇ। ਆਜੋ ਜਿੰਨੇ ਜਣੇ ਖਾਣੀ ਹੈ।
ਆਲੂ ਬਣਾਈਆਂ ਆਲੂ ਗਾਜਰਾਂ ਨਾਲ ਦਹੀਂ।
ਆਲੂ ਗਾਜਰਾਂ ਨਾਲ ਦਹੀਂ।
ਬਣਾ ਦੇ
ਕਹਿੰਦੀ
ਪਤਾ ਨੀ ਕਹਿੰਦੀ ਕਿੱਥੋਂ ਉੱਠੇ ਆ।
ਦੇਖੋ, ਆਹ ਸੌਂ ਗਈ ਆ, ਆਹ ਸੁੱਤੀ ਆ, ਸਹਿ ਆਹ ਸੌਂ ਗਈ ਆ। ਹੈ ਉਹ ਸੁੱਤੀ ਆ।
ਪਾਣੀ।
ਕੀ ਲੈ ਗਈ? ਕਿਹਨੇ ਲੈ ਕੇ ਦਿੱਤੀਆਂ? ਦਾਦੀ ਕਿੱਥੇ ਗਈ ਸੀ?
ਬੈਂਕ
ਬੈਂਕ 'ਚ ਗਈ ਸੀ।
ਹੋਇਆ ਹੀ ਨਹੀਂ ਹਲਕਾ।
ਅੱਛਾ ਫੇਰ
ਆਰੇ ਮੈਂ ਆਪਣਾ ਪੀਣਾ ਇਹ ਦੁੱਧ ਵਿੱਚ ਪਾ ਕੇ ਪੀਣਾ, ਦੁੱਧ ਵਿੱਚ ਪਾ ਕੇ ਪੀਣਾ,
ਕੀ ਆ ਇਹ? ਕੀ ਆ?
ਇਹ ਦੁੱਧ ਵਿੱਚ ਪਾ ਕੇ।
ਪ੍ਰੋਟੀਨ ਆ ਤੇਰਾ? ਦਿਖਾ ਤਾ ਸਾਰਿਆਂ ਨੂੰ,
ਰਾਹ ਰਾਹ ਦਾ ਵੀ ਦਾ ਲਈ ਵਿੱਚ ਕੀੜੀਆਂ ਹੋਣੀਆਂ, ਕੀੜੀਆਂ ਵਿੱਚ ਮਿੱਠਾ ਬਹੁਤ ਆ।
ਦਿਖਾ ਸਾਰਿਆਂ ਨੂੰ। ਹੈਂ,
ਕੀੜੀਆਂ ਹੋਣੀਆਂ ਵਿੱਚ,
ਕੀ ਹੋਣੀ ਆ?
ਕੀੜੀਆਂ ਹੋਣੀਆਂ ਨੇ,
ਉਹ ਇਹਦੇ ਚ ਤਾਂ ਕੀੜੀਆਂ ਆ।
ਕੀੜੀਆਂ ਪਾਈਆਂ
ਇਹ ਕੱਢ ਇਹਨਾਂ ਨੂੰ ਬਾਹਰ, ਲੜ ਜਾਣੀਆਂ ਤੇਰੇ, ਲੜ ਜਾਣੀਆਂ ਤੇਰੇ।
ਹੂੰ ਦੁੱਧ ਪਾ ਕੇ ਪੀਣਾ
ਕੀੜੀਆਂ ਪੀਂਦੀ ਤੂੰ ਦੁੱਧ ਚ ਪਾ ਕੇ, ਕੀੜੀਆਂ ਪੀਂਦੀ ਆ ਨਾ।
ਹੈਂ।
ਹਾਏ।
ਇਹ ਬੰਦ ਹੀ ਨਹੀਂ ਹੁੰਦਾ ਪਿਆ, ਬੜੀ ਕੋਲ ਤੋਂ ਇਹ ਬੰਦ ਨਹੀਂ ਹੁੰਦਾ।
ਅੱਛਾ।
ਰਾਹਤ ਦਾ ਵੀ ਆ।